ਇਸ ਸਮੇਂ ਅਕਾਲੀ ਸਿਆਸਤ ਸਾਰੀ ਦੀ ਸਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਰਦ ਗਿਰਦ ਘੁੰਮ ਰਹੀ ਹੈ। ਬੀਤੀ ਕੱਲ ਬੀਬੀ ਜਗੀਰ ਕੌਰ ਨੇ ਆਖਿਰਕਾਰ ਆਪਣਾ ਪੱਤਰ ਸੌਂਪ ਦਿੱਤਾ, ਜਿਹੜਾ ਉਹਨਾਂ ਤੇ ਦੋ ਵੱਡੇ ਤੇ ਗੰਭੀਰ ਇਲਜ਼ਾਮ ਲੱਗੇ ਸੀ ਅਖਲਾਕੀ ਤੌਰ ਦੇ ਉੱਤੇ। ਇੱਕ ਤਾਂ ਉਹਨਾਂ ਨੂੰ ਕਥਿਤ ਤੌਰ ਦੇ ਉੱਤੇ ਕੁੜੀ ਮਾਰ ਕਿਹਾ ਗਿਆ ਤੇ ਦੂਜਾ ਰੋਮਾਂ ਦੀ ਬੇਅਦਬੀ ਦਾ ਜਿਹੜਾ ਇਲਜ਼ਾਮ ਲਾਇਆ ਗਿਆ। ਇਹਨਾਂ ਨੂੰ ਲੈ ਕੇ ਬੀਬੀ ਜਗੀਰ ਕੌਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚੇ ਤੇ ਉੱਥੇ ਗੱਲਬਾਤ ਕੀਤੀ। ਇਸੇ ਨਾਲ ਹੀ ਖਬਰ ਆਈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘੁਬੀਰ ਸਿੰਘ ਹੁਰੀਂ ਬਿਮਾਰ ਨੇ ਤੇ ਉਹਨਾਂ ਨੂੰ ਡੇਂਗੂ ਹੋ ਗਿਆ। ਦੋਵੇਂ ਚੀਜ਼ਾਂ ਆਪਸ 'ਚ ਜੁੜਦੀਆਂ ਨੇ, ਕਿਵੇਂ ਜੁੜਦੀਆਂ ਨੇ ਇਹਦੇ ਬਾਰੇ ਗੱਲ ਕਰਨੀ ਹੈ। ਤੇ ਬੀਬੀ ਜਗੀਰ ਕੌਰ ਨੇ ਆਪਣੇ ਸਪਸ਼ਟੀਕਰਨ 'ਚ ਕਿਸ ਤਰ੍ਹਾਂ ਨਾਲ ਜਥੇਦਾਰ ਸਾਹਿਬ ਨੂੰ ਵੀ ਘੇਰ ਲਿਆ ਅਤੇ ਆਪਣਾ ਸਪਸ਼ਟੀਕਰਨ ਵੀ ਦਿੱਤਾ, ਇਹਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਨੀਆਂ ਨੇ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਬੀ ਜਗੀਰ ਕੌਰ ਦੇ ਉੱਤੇ ਕੁਝ ਸਿੱਖ ਸੰਸਥਾਵਾਂ ਨੇ ਇਲਜ਼ਾਮ ਲਾਏ ਕਿ ਬੀਬੀ ਜਗੀਰ ਕੌਰ ਰੋਮਾਂ ਦੀ ਬੇਅਦਬੀ ਕਰਦੇ ਆ ਤੇ ਉਹਨਾਂ ਦੀ ਬੇਟੀ ਦੇ ਕਤਲ ਦੇ ਵਿੱਚ ਉਹਨਾਂ ਦਾ ਨਾਂ ਹੈ, ਉਹ ਜਿਹੜਾ ਮੁਲਜ਼ਮ ਨੇ, ਇਸ ਕਰਕੇ ਉਹਨਾਂ ਨੂੰ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਵੇ ਤੇ ਉੱਥੇ ਉਹਨਾਂ ਤੋਂ ਸਪਸ਼ਟੀਕਰਨ ਲਿਆ ਜਾਵੇ ਤੇ ਉਹਨਾਂ ਨੂੰ ਤਨਖਾਹ ਸਜ਼ਾ ਲਾਈ ਜਾਵੇ। ਹੁਣ ਇਹ ਕਿਹਨੇ ਕਰਵਾਈ, ਕਿਉਂ ਕਰਵਾਈ, ਇੱਕ ਅਲੱਗਾ ਮਸਲਾ ਹੈ। ਪਰ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਬੀਬੀ ਜਗੀਰ ਕੌਰ ਨੇ ਆਖਰਕਾਰ ਜਵਾਬ ਕੀ ਦਿੱਤਾ ਹੈ। ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਬੀਤੀ ਕੱਲ੍ਹ ਬਾਅਦ ਦੁਪਹਿਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਆਪਣਾ ਸਪਸ਼ਟੀਕਰਨ ਪੱਤਰ ਦੇਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਪੁੱਜੇ। ਜ਼ਿਕਰਯੋਗ ਹੈ ਕਿ 26 ਸਤੰਬਰ ਨੂੰ ਅਕਾਲ ਤਖਤ ਸਕੱਤਰੇਤ ਵੱਲੋਂ ਪੱਤਰ ਜਾਰੀ ਕਰਕੇ ਅਕਾਲ ਤਖਤ ਸਾਹਿਬ ਵਿਖੇ ਪੁੱਜੀਆਂ ਸ਼ਿਕਾਇਤਾਂ ਦੇ ਸੰਦਰਭ ਵਿੱਚ ਉਹਨਾਂ ਤੋਂ ਇੱਕ ਹਫ਼ਤੇ ਅੰਦਰ ਸਪਸ਼ਟੀਕਰਨ ਮੰਗਿਆ ਗਿਆ ਸੀ। ਅਕਾਲ ਤਖਤ ਸਾਹਿਬ ਵਿਖੇ ਮੱਥਾ ਟੇਕਣ ਅਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਂ 2.5 ਸਫ਼ਿਆਂ ਦਾ ਸਪਸ਼ਟੀਕਰਨ ਪੱਤਰ ਅਕਾਲ ਤਖਤ ਸਕੱਤਰੇਤ ਵਿਖੇ ਸੌਂਪਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬੀਬੀ ਜਗੀਰ ਕੌਰ ਨੇ ਕਿਹਾ ਕਿ ਜਥੇਦਾਰ ਦੇ ਹੁਕਮਾਂ ਅਨੁਸਾਰ ਜਾਰੀ ਪੱਤਰਿਕਾ ਪੜ੍ਹ ਕੇ ਮੈਨੂੰ ਬਹੁਤ ਦੁੱਖ ਹੋਇਆ। ਉਹਨਾਂ ਕਿਹਾ ਕਿ ਕਰੀਬ 40 ਸਾਲ ਤੋਂ ਪੰਥ ਦੀ ਸੇਵਾ ਕਰਦਿਆਂ ਹੋਇਆਂ 28 ਸਾਲ ਤੋਂ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲੀ ਆ ਰਹੀ ਹਾਂ, ਜਿਸ ਦੌਰਾਨ 4 ਵਾਰ ਮੁੱਖ ਸੇਵਾਦਾਰ ਹੋਣ ਦਾ ਵੀ ਯਾਨੀ ਕਿ ਪ੍ਰਧਾਨ ਬਣਨ ਦਾ ਵੀ ਮੌਕਾ ਮਿਲਿਆ। ਉਹਨਾਂ ਕਿਹਾ ਕਿ ਮੇਰੀ ਬੇਟੀ ਦੀ ਅਚਾਨਕ ਮੌਤ ਅਪ੍ਰੈਲ 2000 ਨੂੰ ਹੋਈ ਸੀ ਤੇ ਮੇਰੇ ਦੋਸ਼ੀਆਂ ਨੇ ਸਾਜ਼ਿਸ਼ ਰਚ ਕੇ ਮੈਨੂੰ ਝੂਠੇ ਕੇਸ 'ਚ ਫਸਾ ਦਿੱਤਾ, ਪਰ ਹਾਈ ਕੋਰਟ ਨੇ ਮੈਨੂੰ ਇਨਸਾਫ ਦੇ ਕੇ ਬਾਇੱਜ਼ਤ ਬਰੀ ਕਰ ਦਿੱਤਾ। ਫਿਰ ਦੁਬਾਰਾ ਸਾਲ 2020 ਦੇ ਵਿੱਚ ਪੂਰੇ ਜਨਰਲ ਹਾਊਸ ਵੱਲੋਂ ਮੈਨੂੰ ਮੁੜ ਪ੍ਰਧਾਨ ਚੁਣਿਆ ਗਿਆ। ਇਸ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ 104 ਸਾਲਾਂ ਦੇ ਇਤਿਹਾਸ ਵਿੱਚ ਇੱਕ ਔਰਤ ਨੂੰ 4 ਵਾਰ ਪ੍ਰਧਾਨ ਬਣਨ ਦੀ ਬਖਸ਼ਿਸ਼ ਪ੍ਰਾਪਤ ਹੋਈ ਹੈ। ਉਹਨਾਂ ਸਪਸ਼ਟੀਕਰਨ ਪੱਤਰ ਵਿੱਚ ਇਹ ਵੀ ਲਿਖਿਆ ਕਿ ਆਪ ਜੀ ਵੱਲੋਂ ਜੋ ਵੀ ਸਪਸ਼ਟੀਕਰਨ ਮੰਗਿਆ ਗਿਆ ਹੈ, ਪੜ੍ਹ ਕੇ ਹੈਰਾਨੀ ਅਤੇ ਦੁੱਖ ਹੋਇਆ। ਮੇਰੀ ਸ਼ਿਕਾਇਤ ਕਰਨ ਅਤੇ ਕਰਵਾਉਣ ਵਾਲਿਆਂ ਨੂੰ ਇੱਕ ਸਿੱਖ ਬੀਬੀ ਬਾਰੇ ਅਜਿਹੀਆਂ ਸਿਧਾਂਤਹੀਨ, ਬੇਬੁਨਿਆਦ, ਮਨਘੜਤ, ਸਿਆਸਤ ਤੋਂ ਪ੍ਰੇਰਿਤ ਝੂਠੀਆਂ ਸ਼ਿਕਾਇਤਾਂ ਸ਼ੋਭਾ ਨਹੀਂ ਦਿੰਦੀਆਂ।
ਉਹਨਾਂ ਪੱਤਰ ਵਿੱਚ ਇਹ ਵੀ ਲਿਖਿਆ, ਹਮੇਸ਼ਾ ਇਤਿਹਾਸ ਦੇ ਪੰਨਿਆਂ ਤੋਂ ਸੇਧ ਲੈਂਦੀ ਰਹੀ ਹਾਂ, ਕਿਉਂਕਿ ਸਾਡੇ ਪੁਰਖਿਆਂ ਭਾਈ ਮੱਖਣ ਸ਼ਾਹ ਲੁਬਾਣਾ, ਬਾਬਾ ਲੱਖੀ ਸ਼ਾਹ ਵਣਜਾਰਾ ਅਤੇ ਸੰਤ ਪ੍ਰੇਮ ਸਿੰਘ ਮੁਰਾਰੇ ਵਾਲਿਆਂ ਨੇ ਸਾਨੂੰ ਸੇਵਾ ਸਿਮਰਨ ਨਾਲ ਜੋੜਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿ ਕੇ ਪੰਥ ਦੇ ਰਾਹ ਤੋਰਿਆ। ਉਹਨਾਂ ਕਿਹਾ ਕਿ ਚੰਗਾ ਹੁੰਦਾ ਮੇਰੇ ਖਿਲਾਫ ਆਈ ਝੂਠੀ ਤੇ ਬੇਬੁਨਿਆਦ ਸ਼ਿਕਾਇਤ ਦੀ ਪਹਿਲਾਂ ਪੜਤਾਲ ਕਰਵਾ ਕੇ ਪੰਜ ਸਿੰਘ ਸਾਹਿਬਾਨਾਂ ਵਿੱਚ ਵਿਚਾਰ ਲਈ ਜਾਂਦੀ। ਪੱਤਰ ਦੀ ਇਬਾਰਤ ਪੜ੍ਹ ਕੇ ਹਰ ਸਿੱਖ ਅਤੇ ਬੀਬੀ ਆਪਣੇ ਆਪ ਨੂੰ ਅਪਮਾਨਿਤ ਮਹਿਸੂਸ ਕਰ ਰਹੀ ਹੈ। ਇੱਥੇ ਜ਼ਿਕਰਯੋਗ ਹੈ ਕਿ ਅਕਾਲ ਤਖਤ ਸਕੱਤਰ ਵੱਲੋਂ ਬੀਬੀ ਜਗੀਰ ਕੌਰ ਨੂੰ ਨਿੱਜੀ ਤੇ ਪਰਿਵਾਰਕ ਮਾਮਲਿਆਂ ਵਿੱਚ ਮੰਗੇ ਗਏ ਸਪਸ਼ਟੀਕਰਨ ਦੀ ਧਾਰਮਿਕ ਹਲਕਿਆਂ 'ਚ ਕਾਫੀ ਚਰਚਾ ਚੱਲ ਰਹੀ ਹੈ। ਹੁਣ ਇਹ 'ਚ ਦੋ ਤਿੰਨ ਤੱਥ ਨਵੇਂ ਸਾਹਮਣੇ ਆਏ ਆ। ਪਹਿਲਾ ਤੱਥ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕਿਹਨੇ ਸ਼ਿਕਾਇਤ ਕਰਾਈ। ਬੀਬੀ ਜਗੀਰ ਕੌਰ ਕਹਿੰਦੇ ਕਿ ਕਰਨ ਵਾਲੇ ਤੇ ਕਰਵਾਉਣ ਵਾਲੇ। ਹੁਣ ਕਰਵਾਉਣ ਵਾਲੇ ਕੌਣ ਹੋ ਸਕਦੇ? ਕਰਨ ਵਾਲੇ ਤਾਂ ਸਪਸ਼ਟ ਨੇ ਕਿ ਜਿਨ੍ਹਾਂ ਨੇ ਕਰਵਾਈ ਹੈ ਉਹ ਸਾਰਾ ਕੁਝ ਸਪਸ਼ਟ ਹੋ ਚੁੱਕਿਆ। ਹੁਣ ਕਰਵਾਉਣ ਵਾਲੇ ਕਿਹੜੇ ਨੇ, ਇਹ ਇੱਕ ਪਰਦੇ ਦੀ ਗੱਲ ਹੈ। ਦੂਜੀ ਗੱਲ ਇਹਦੇ 'ਚ ਇਹ ਵੀ ਆਈ ਹੈ ਕਿ ਜਿਹੜਾ ਸਪਸ਼ਟੀਕਰਨ ਪੱਤਰ ਪੱਤਰਿਕਾ ਜਾਰੀ ਹੋਈ ਬੀਬੀ ਜਗੀਰ ਕੌਰ ਨੂੰ, ਉਹਦੇ ਉੱਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਦਸਤਖਤ ਨਹੀਂ ਸੀ। ਉਹਦੇ ਤੇ ਉਹਨਾਂ ਦੇ ਨਿੱਜੀ ਸਹਾਇਕ, ਜਿਹਨੂੰ ਆਪਾਂ ਪੀਏ ਕਹਿੰਦੇ ਆ, ਉਹਨਾਂ ਦੇ ਦਸਤਖਤ ਸੀ ਤੇ ਉਹਨਾਂ ਨੇ ਕੱਢੇ। ਇਹ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਹਨਾਂ ਦੇ ਕੋਲੇ ਕੀ ਅਧਿਕਾਰ ਹੈ, ਉਹ ਕਿਵੇਂ ਕੱਢ ਸਕਦੇ ਆ, ਕੀ ਉਹਨਾਂ ਨੂੰ ਆਥੋਰਾਈਜ਼ਡ ਕੀਤਾ ਗਿਆ, ਅਧਿਕਾਰਤ ਕੀਤਾ ਗਿਆ ਇਸ ਮਾਮਲੇ 'ਚ ਕਿ ਉਹ ਕਿਸੇ ਨੂੰ ਵੀ ਪੱਤਰ ਕੱਢ ਕੇ ਸਪਸ਼ਟੀਕਰਨ ਮੰਗ ਲੈਣ, ਜਾਂ ਫਿਰ ਜ਼ਬਾਨੀ ਕਲਾਮੀ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕਹਿ ਤਾ। ਇਹ ਤਾਂ ਹੁਣ ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਕੱਤਰੇਤ ਹੀ ਦੱਸ ਸਕਦਾ ਹੈ ਕਿ ਪੀਏ ਕੋਲੇ ਅਧਿਕਾਰ ਕਿੱਥੋਂ ਤੇ ਕਿਵੇਂ ਆਏ, ਜਾਂ ਫਿਰ ਪੀਏ ਨੇ ਆਪਣੀ ਮਨਮਰਜ਼ੀ ਕੀਤੀ। ਇਹ ਤਾਂ ਇੱਕ ਹੁਣ ਵੱਡਾ ਸਵਾਲ ਹੈ, ਇਹਦਾ ਸਵਾਲ ਦਾ ਜਵਾਬ ਤਾਂ ਅਕਾਲ ਤਖਤ ਸਕੱਤਰੇਤ ਦੇ ਸਕਦੀ ਹੈ। ਹੁਣ ਕਿਹਨੇ ਕਰਵਾਈ ਹੋ ਸਕਦੀ? ਜਿਹੜੀ ਚਰਚਾਵਾਂ ਨੇ, ਜਿਹੜੀਆਂ ਪੋਲੀਟੀਕਲ ਕੋਰੀਡੋਰਸ ਦੇ ਅੰਦਰ, ਸਿੱਖ ਹਲਕਿਆਂ ਦੇ ਅੰਦਰ, ਸਿੱਖ ਸਿਆਸੀ ਹਲਕਿਆਂ ਦੇ ਅੰਦਰ ਖਾਸ ਕਰਕੇ, ਕਿ ਇਹ ਜਿਹੜਾ ਸਾਰਾ ਸ਼ਿਕਾਇਤ ਹੋਈ ਹਵਾਈ, ਇਹਦੇ ਪਿੱਛੇ ਸੁਖਬੀਰ ਬਾਦਲ ਐਂਡ ਕੰਪਨੀ ਕੰਮ ਕਰ ਰਹੀ ਹੈ। ਹੁਣ ਇਹਦੇ 'ਚ ਕਿੰਨੀ ਕੁ ਸਦਾਕਤ ਹੈ, ਇਹਦਾ ਜ਼ਿਆਦਾ ਬੀਬੀ ਜਗੀਰ ਕੌਰ ਸਿੱਧੇ ਤੌਰ ਤੇ ਇਲਜ਼ਾਮ ਲਾ ਦਿੰਦੇ ਤਾਂ ਅਲੱਗ ਗੱਲ ਸੀ, ਉਹਨਾਂ ਨੇ ਇਲਜ਼ਾਮ ਨਹੀਂ ਲਾਏ। ਬੀਬੀ ਜਗੀਰ ਕੌਰ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਸਵਾਲਾਂ ਦੇ ਘੇਰੇ 'ਚ ਲਿਆਂਦਾ ਕਿ ਕਿਸ ਤਰ੍ਹਾਂ ਨਾਲ ਸ਼ਿਕਾਇਤ ਆਉਂਦੀ ਹੈ, ਸ਼ਿਕਾਇਤ ਨੂੰ ਵਿਚਾਰੇ ਬਿਨਾਂ ਅੱਗੇ ਤੋਰ ਦਿੱਤਾ ਜਾਂਦਾ ਤੇ ਉਹ ਵੀ ਪੀਏ ਦੇ ਦਸਤਖਤਾਂ ਰਾਹੀਂ ਆਪਣੇ ਆਪ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਵਿਖਾਈ ਦਿੰਦੀਆਂ ਨੇ। ਬੀਬੀ ਜਗੀਰ ਕੌਰ ਨੇ ਕਿਹਾ ਕਿ ਜਿਹੜੀ ਉਹਨਾਂ ਦੀ ਬੱਚੇ ਦਾ, ਧੀ ਦਾ ਕਤਲ ਦਾ ਮਾਮਲਾ, ਉਹ ਤਾਂ ਉਹ 'ਚੋਂ ਬਰੀ ਹੋ ਚੁੱਕੇ ਨੇ ਤੇ ਉਹਨਾਂ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਬਰੀ ਕਰਤਾ। ਰਹੀ ਰੋਮਾਂ ਦੀ ਬੇਅਦਬੀ, ਉਹ ਮੈਂ ਕਦੀ ਕਰਵਾਈ ਨਹੀਂ, ਉਹ ਇੱਕ ਝੂਠਾ ਤੇ ਬੇਬੁਨਿਆਦ ਇਲਜ਼ਾਮ ਹੈ। ਹਾਲਾਂਕਿ ਕਿਹੜੇ ਇਲਜ਼ਾਮ ਸੱਚੇ ਨੇ, ਕਿਹੜੇ ਝੂਠੇ ਨੇ, ਤਾਂ ਜੇ ਇਹਦੀ ਨਿਰਪੱਖ ਤੌਰ ਤੇ ਜਾਂਚ ਹੋਵੇ ਤਾਂ ਫਿਰ ਹੀ ਪਤਾ ਲੱਗ ਸਕਦੇ। ਤਾਂ ਸਿਆਸੀ ਗੱਲਾਂ ਦਾ ਕੜਾਹ ਆ, ਜਿੰਨਾ ਮਰਜ਼ੀ ਬਣਾਇਆ ਜਾ ਸਕਦਾ, ਇਹਦੇ ਬਾਰੇ ਤਾਂ ਕੁਛ ਕਿਹਾ ਨਹੀਂ ਜਾ ਸਕਦਾ।
ਫਿਰ ਖਬਰ ਆਈ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰੀਂ ਜਿਹੜੇ ਆ ਉਹ ਹਸਪਤਾਲ ਦਾਖਲ ਨੇ, ਹਸਪਤਾਲ ਦਾਖਲ ਨੇ। ਗੁਰੂ ਰਾਮਦਾਸ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਉਹ ਦਾਖਲ ਨੇ ਤੇ ਕਿਹਾ ਜਾਂਦਾ ਕਿ ਉਹਨਾਂ ਨੂੰ ਡੇਂਗੂ ਹੋਇਆ ਹੈ ਤੇ ਕਈ ਦਿਨਾਂ ਤੋਂ ਉਹਨਾਂ ਨੂੰ ਬੁਖਾਰ ਸੀ। ਸਵੇਰੇ ਉਹਨਾਂ ਦੀ ਸਿਹਤ ਕਾਫੀ ਨਾਸਾਜ਼ ਸੀ, ਪਰ ਡਾਕਟਰ ਨੇ ਜਿਹੜੇ ਉੱਥੇ ਏਪੀ ਸਿੰਘ, ਜਿਹੜੇ ਉੱਥੋਂ ਦੇ ਡੀਨ ਨੇ, ਉਹਨਾਂ ਨੇ ਜਿਹੜਾ ਮੀਡੀਆ ਨੂੰ ਜਾਣਕਾਰੀ ਦਿੱਤੀ ਆ, ਉਹਦੇ ਮੁਤਾਬਕ ਹੁਣ ਸਿੰਘ ਸਾਹਿਬ ਦੀ ਸਿਹਤ ਦੇ ਵਿੱਚ ਸੁਧਾਰ ਹੋਇਆ। ਸਿੰਘ ਸਾਹਿਬ ਦੀ ਸਿਹਤ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ, ਪਰ ਸਵਾਲ ਇਹ ਹੈ ਕਿ ਸਿੰਘ ਸਾਹਿਬ ਤਾਂ ਬਿਮਾਰ ਹੋ ਗਏ ਤੇ ਪਿੱਛੇ ਪੀਏ ਉਹਨਾਂ ਦਾ ਆਪ ਹੁਰਦਗੀਆਂ ਕਰਦਾ। ਇਹ ਕਿਸ ਤਰ੍ਹਾਂ ਨਾਲ ਇਹਨੂੰ ਜਸਟੀਫਾਈ ਕੀਤਾ ਜਾ ਸਕਦਾ, ਇਹ ਇੱਕ ਹੁਣ ਅਹਿਮ ਸਵਾਲ ਹੈ। ਹੁਣ ਸੁਖਬੀਰ ਬਾਦਲ ਦਾ ਇਹ 'ਚ ਕੀ ਭੂਮਿਕਾ ਹੈ, ਇਹ ਤਾਂ ਸਮਾਂ ਆਉਣ ਤੇ ਜਦੋਂ ਸਿਆਸੀ ਪਰਤਾਂ ਖੁੱਲਣਗੀਆਂ, ਕੋਈ ਕਿਤਾਬ ਲਿਖੂਗਾ, ਕੋਈ ਕਿਸੇ ਨੂੰ ਇੰਟਰਵਿਊ ਦਊਗਾ, ਉਹਦੇ 'ਚ ਸਪਸ਼ਟ ਹੋਣਗੀਆਂ। ਉਸ ਤੋਂ ਪਹਿਲਾਂ ਇਹਨਾਂ ਚੀਜ਼ਾਂ ਦਾ ਸਪਸ਼ਟ ਹੋਣਾ ਮੁਸ਼ਕਲ ਹੈ। ਚਰਚਾਵਾਂ ਕਈ ਨੇ, ਚਰਚਾਵਾਂ ਤਾਂ ਬੜੀ ਜ਼ੋਰਾਂ ਨਾਲ ਨੇ। ਆਉਂਦੇ ਦਿਨਾਂ 'ਚ ਅਕਾਲੀ ਸਿਆਸਤ ਨੂੰ ਲੈ ਕੇ ਕਈ ਹੋਰ ਘਟਨਾਵਾਂ ਵੀ ਤੁਹਾਡੇ ਸਾਹਮਣੇ ਆ ਜਾਣਗੀਆਂ।